ਸਤਿਗੁਰੂ ਸ੍ਰੀ ਬਾਬਾ ਲਾਲ ਦਿਆਲ ਜੀ ਕੀ ਜੈ, ਬਾਬਾ ਲਾਲ ਜੀ ਕੀ ਜੈ। ਜਿੰਨੀ ਵੀ ਸੰਗਤ ਬਾਬਾ ਲਾਲ ਜੀ ਦੀ ਹੈ, ਉਹਨਾਂ ਸਾਰਿਆਂ ਨੂੰ ਸਾਡੇ ਵੱਲੋਂ ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC ਤੇ DPC News TV ਦੇ ਉੱਤੇ ਲੈ ਕੇ ਆਇਆ ਵਾਂ ਜੀ ਅੱਜ ਤੁਹਾਡੇ ਲਈ ਬਾਬਾ ਲਾਲ ਜੀ ਦੀਆਂ ਸੰਗਤਾਂ ਦੇ ਦਰਸ਼ਨ ਤੇ ਬਾਬਾ ਲਾਲ ਜੀ ਦੇ ਦਰਬਾਰ ਤੋਂ ਸ੍ਰੀ ਰਾਮ ਸੁੰਦਰ ਦਾਸ ਦੇਵਾਚਾਰਿਆ ਮਹਾਰਾਜ ਜੀ ਦੇ ਦਰਸ਼ਨ। ਦਰਸ਼ਨ ਕਰਨ ਵਾਸਤੇ ਸਾਡੇ ਨਾਲ ਵੀਡੀਓ ਦੇ ਐਂਡ ਤੱਕ ਬਣੇ ਰਹੋ, ਕਿਉਂਕਿ ਇਸ ਵੀਡੀਓ ਦੇ ਵਿੱਚ ਜਿਹੜਾ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਬਟਾਲੇ ਸ਼ਹਿਰ ਤੋਂ ਧਿਆਨਪੁਰ ਤੱਕ ਪੈਦਲ ਯਾਤਰਾ ਜਾ ਰਹੀ। ਤੁਹਾਨੂੰ ਪਤਾ ਹੀ ਹੈ ਕਿ Dooj Da Tihar ਜਿਹੜਾ ਕਿ ਬਾਬਾ ਲਾਲ ਜੀ ਦਾ 669ਵਾਂ ਜਨਮ ਦਿਵਸ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਤੇ ਇਹ ਜਨਮ ਦਿਵਸ ਜਿਹੜਾ ਆ ਮਨਾਇਆ ਜਾਂਦਾ ਆ ਦੂਜ ਵਾਲੇ ਦਿਨ ਤੇ ਕੱਲ 11 ਤਰੀਕ ਨੂੰ ਜਿਹੜੀ ਇਹ ਦੂਜ ਆ ਤੇ ਦੂਜ ਦੇ ਤਿਉਹਾਰ ਦੇ ਉੱਤੇ ਬਾਬਾ ਲਾਲ ਜੀ ਦਾ ਜਨਮ ਦਿਹਾੜਾ ਬੜੀ ਹੀ ਸ਼ਰਧਾ ਦੇ ਨਾਲ ਸੰਗਤਾਂ ਮਨਾਉਣਗੀਆਂ ਤੇ ਬਾਬਾ ਲਾਲ ਜੀ ਦੇ ਦਰਬਾਰ ਦੇ ਉੱਤੇ ਵੀ ਇਹ ਤਿਉਹਾਰ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਬਟਾਲਾ ਤੋਂ ਧਿਆਨਪੁਰ ਤੱਕ ਪੈਦਲ ਯਾਤਰਾ ਜਿਹੜੀ ਹੈ ਅੱਜ ਸ਼ੁਰੂ ਹੋ ਚੁੱਕੀ ਹੈ, ਜਿਹਦੇ 'ਚ ਬਾਬਾ ਲਾਲ ਜੀ ਦਵਾਰੇ ਤੋਂ ਧਿਆਨਪੁਰ ਤੋਂ ਸ੍ਰੀ ਰਾਮ ਸੁੰਦਰ ਦਾਸ ਦੇਵਾਚਾਰਿਆ ਮਹਾਰਾਜ ਜੀ ਵੀ ਨਾਲ ਨਾਲ ਸੰਗਤ ਦੇ ਇੱਕ ਰਥ ਯਾਤਰਾ ਦੇ ਰੂਪ ਦੇ ਵਿੱਚ ਨਾਲ ਚੱਲਣਗੇ। ਪੈਦਲ ਯਾਤਰਾ ਜਿਹੜੀ ਹੈ ਬਟਾਲਾ ਤੋਂ ਧਿਆਨਪੁਰ ਤੱਕ ਜਾਏਗੀ ਤੇ ਬੜੇ ਹੀ ਹਰਸ਼ ਉਲਾਸ ਦੇ ਨਾਲ ਸੰਗਤਾਂ ਦਾ ਹੜ੍ਹ ਆਇਆ ਹੋਇਆ ਤੇ ਸੰਗਤਾਂ ਜਾ ਰਹੀਆਂ ਨੇ। ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ ਬਾਬਾ ਲਾਲ ਜੀ ਦੇ ਦੁਆਰੇ ਦੇ ਉੱਤੇ ਧਿਆਨਪੁਰ, ਧਿਆਨਪੁਰ ਬਾਬਾ ਲਾਲ ਜੀ ਲਾਲਾਂ ਦੇ ਜਿਹੜੇ ਦਿਆਲ ਨੇ, ਲਾਲ ਦਿੰਦੇ ਨੇ, ਝੋਲੀਆਂ ਭਰਦੇ ਨੇ, ਉਹਨਾਂ ਦਾ ਜਨਮ ਦਿਹਾੜਾ ਦੂਜ ਦੇ ਉੱਤੇ ਕੱਲ ਨੂੰ ਬੜੀ ਧੂਮਧਾਮ ਦੇ ਨਾਲ ਧਿਆਨਪੁਰ ਦੇ ਵਿੱਚ ਮਨਾਇਆ ਜਾਏਗਾ। ਬਾਬਾ ਲਾਲ ਜੀ ਦੇ ਜਿਹੜੇ ਦਰਬਾਰ ਤੋਂ ਧਿਆਨਪੁਰ ਤੋਂ ਸ੍ਰੀ ਰਾਮ ਸੁੰਦਰ ਦਾਸ ਦੇਵਾਚਾਰਿਆ ਜੀ ਦੇ ਨਾਲ ਵੀ ਗੱਲਬਾਤ ਕੀਤੀ ਸਾਡੇ ਪੱਤਰਕਾਰ ਵਿੱਕੀ ਮਲਕ ਨੇ, ਉਹ ਵੀ ਗੱਲਬਾਤ ਤੁਹਾਡੇ ਨਾਲ ਕਰਾਉਂਦੇ ਆ। ਤੇ ਨਾਲ ਦੀ ਨਾਲ ਇਸ ਮੌਕੇ ਤੇ ਸੈਰੀ ਕਲਸੀ ਜੋ ਕਿ ਤੇ ਬਟਾਲਾ ਕਸਬੇ ਤੋਂ MLA ਨੇ, ਮੌਜੂਦਾ MLA Aam Aadmi party ਦੇ, ਉਹਨਾਂ ਨੇ ਵੀ ਕੁਝ ਗੱਲਾਂ ਅਜਿਹੀਆਂ ਕਹੀਆਂ ਕਿ ਜਿਹੜੀਆਂ ਤੁਹਾਡੇ ਮਨ ਨੂੰ ਛੂਹ ਜਾਣਗੀਆਂ। ਤੇ ਆਓ ਗੱਲਬਾਤ ਕਰ ਲੈਂਦੇ ਆ ਸਾਡੇ ਪੱਤਰਕਾਰਾਂ ਦੁਆਰਾ ਜਿਹੜੀ ਗੱਲਬਾਤ ਕੀਤੀ ਗਈ ਹੈ ਬਾਬਾ ਲਾਲ ਜੀ ਦੇ ਦਰਬਾਰੇ ਦੇ ਉੱਤੇ, ਤੇ ਚਲੋ ਦੇਖਦੇ ਹਾਂ।
श्री बाबा लाल जी आज यहाँ बटाले से शोभा यात्रा जो है पैदल यात्रा ध्यानपुर जा रही है और लोग की बहुत हर्षोल्लास से जाने के लिए तैयार है। और ये दूसरी बार हम यहाँ से रथ यात्रा के साथ जा रहे हैं और बाबा लाल जी के 669वें जन्मदिन पर बहुत बहुत बधाइयाँ, बहुत बहुत बधाइयाँ, हार्दिक स्वागत, स्वागत, हार्दिक बधाई।
ਸਤਿਗੁਰ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ।
जय श्री बाबा लाल जी।
ਲਾਲ ਦਿਆਲ ਮਹਾਰਾਜ ਕੀ ਜੈ। ਜੈਕਾਰਾ ਪੰਦਰੀ ਬਾਦਸ਼ਾਹੀ ਦਾ, ਬੋਲ ਸਾਚੇ ਦਰਬਾਰ।
ਦੱਸ ਦਿਓ।
ਬੜੀ ਖੁਸ਼ੀ ਦੀ ਗੱਲ ਹੈ ਜੀ, ਬਾਬਾ ਲਾਲ ਜੀ ਦਾ ਜਨਮ ਦਿਨ ਜਿਹੜਾ ਜਨਮ ਦਿਹਾੜਾ ਬੜੇ ਹੀ ਧੂਮ-ਧਾਮ ਨਾਲ ਜਿਹੜਾ ਹਰ ਸਾਲ ਮਨਾਇਆ ਜਾਂਦਾ, ਪਰ ਇਸ ਵਾਰ ਇੱਕ ਹੋਰ ਵੱਖਰਾ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈ ਸ਼੍ਰੀ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਤੇ ਇੰਨਾ ਇਕੱਠ। ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ, ਸਾਡੀਆਂ ਮਾਵਾਂ ਭੈਣਾਂ, ਸਾਡੇ ਨੌਜਵਾਨ ਵੀਰ, ਸਾਡੇ ਬਜ਼ੁਰਗ ਇਸ ਦਿਹਾੜੇ ਤੇ ਪੈਦਲ ਹੀ ਧਿਆਨਪੁਰ ਤੱਕ ਜਿਹੜੇ ਨੇ ਉਹ ਜਾਂਦੇ ਨੇ। ਔਰ ਇਹ ਬਹੁਤ ਹੀ ਇੱਕ ਮੈਂ ਕਹਿ ਸਕਦਾ ਵੀ ਜਿਹੜੀ ਸਾਡੇ ਧਿਆਨਪੁਰ ਬਾਬਾ ਲਾਲ ਜੀ ਦੀ ਜਗ੍ਹਾ ਹੈ, ਲੱਖਾਂ ਸ਼ਰਧਾਲੂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਆਉਂਦੇ ਨੇ, ਕਿਉਂਕਿ ਮੇਰਾ ਬਾਈਪਾਸ ਤੇ ਘਰ ਹੈ ਜੀ। ਉੱਥੋਂ ਜਿੰਨੇ ਜੰਮੂ ਤੋਂ ਸੰਗਤ ਆਉਂਦੀ ਹੈ, ਕਸ਼ਮੀਰ ਤੋਂ ਆਉਂਦੀ ਹੈ, ਉਹ ਆ ਕੇ ਇਹੋ ਗੱਲ ਪੁੱਛਦੇ ਆ ਬਾਬਾ ਲਾਲ ਜੀ ਦੇ ਦਰ ਤੇ ਜਾਣਾ। ਸੋ ਕਹਿਣ ਦਾ ਭਾਵ ਜੇ ਬਾਹਰ ਦੇ ਆ ਕੇ ਆਪਣੀਆਂ ਝੋਲੀਆਂ ਭਰ ਸਕਦੇ ਨੇ ਤੇ ਸਾਡੇ ਲੋਕਾਂ ਨੂੰ ਵੀ ਚਾਹੀਦਾ ਜਾ ਕੇ ਉੱਥੇ ਸੇਵਾ ਕਰੀਏ ਔਰ ਉੱਥੋਂ ਦੇ ਜਾ ਕੇ ਨਤਮਸਤਕ ਹੋ ਕੇ ਆਪਣੀਆਂ ਝੋਲੀਆਂ ਭਰੀਏ। ਔਰ ਮੈਂ ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਜੀ।
ਅੱਜ ਦਿਨ ਸ਼ਗਨਾਂ ਵਾਲਾ ਏ, ਜਨਮ ਦਿਨ ਬਾਬਾ ਲਾਲ ਜੀ ਦਾ ਆਇਆ। ਅੱਜ ਦਿਨ ਸ਼ਗਨਾਂ ਵਾਲਾ ਏ, ਜਨਮ ਦਿਨ ਬਾਬਾ ਲਾਲ ਜੀ ਦਾ ਆਇਆ।
Bawa Lal Ji ਦਾ ਜਨਮ ਦਿਹਾੜਾ, ਬਾਬਾ ਲਾਲ ਜੀ ਦਾ, ਬਾਬਾ ਲਾਲ ਜੀ ਦਾ ਜਨਮ ਦਿਹਾੜਾ, ਨੱਚ ਕੇ ਮਨਾਓ ਸੰਗ ਤੇ, ਸੰਗ ਤੇ, ਸੰਗ ਤੇ। ਲਾਲਾ ਦਾ ਦਿਆਲ ਸ਼ਹਿਨਸ਼ਾਹ ਜੀ ਅਸੀਂ ਮੰਗਤੇ, ਓ ਲਾਲਾ ਦਾ ਦਿਆਲ ਸ਼ਹਿਨਸ਼ਾਹ ਜੀ ਅਸੀਂ ਮੰਗਤੇ ਹੋ। ਦੂਰੋਂ ਚੱਲ ਕੇ ਭਗਤ ਦਰ ਆਏ, ਦੂਰੋਂ ਚੱਲ ਕੇ, ਦੂਰੋਂ ਚੱਲ ਕੇ ਭਗਤ ਦਰ ਆਏ, ਝੋਲੀਆਂ ਮੁਰਾਦਾਂ ਵਾਸਤੇ ਫੈਲਾਈਆਂ, ਫੈਲਾਈਆਂ। ਸਭ ਨੂੰ ਵਧਾਈਆਂ ਸੰਗ ਤੇ ਜੀ ਵਧਾਈਆਂ, ਉਹ ਸਭ ਨੂੰ ਵਧਾਈਆਂ ਸੰਗ ਤੇ ਜੀ ਵਧਾਈਆਂ, ਸਭ ਨੂੰ ਵਧਾਈਆਂ ਸੰਗ ਤੇ ਜੀ ਵਧਾਈਆਂ ਹੋ। ਡੇਰਾ ਲਾਲ ਜੀ ਧਿਆਨਪੁਰ ਲਾਇਆ, ਡੇਰਾ ਲਾਲ ਜੀ, ਡੇਰਾ ਲਾਲ ਜੀ ਧਿਆਨਪੁਰ ਲਾਇਆ, ਪੁੱਤਰਾਂ ਦੀ ਦਾਤ ਵੰਡਦਾ ਸਭ ਨੂੰ, ਸਭ ਨੂੰ। ਆਓ ਜੀ ਪ੍ਰਣਾਮ ਕਰੀਏ ਜੀ ਇਸ ਰੱਬ ਨੂੰ, ਆਓ ਜੀ ਪ੍ਰਣਾਮ ਕਰੀਏ ਜੀ ਇਸ ਰੱਬ ਨੂੰ, ਆਓ ਜੀ ਪ੍ਰਣਾਮ ਕਰੀਏ ਜੀ ਇਸ ਰੱਬ ਨੂੰ।
ਬੈਂਡ ਵੱਜਦੇ ਝੁੱਲਦੀਆਂ ਚੰਡੀਆਂ, ਬੈਂਡ ਵੱਜਦੇ, ਬੈਂਡ ਵੱਜਦੇ ਝੁੱਲਦੀਆਂ ਚੰਡੀਆਂ ਜੀ, ਲਾਲ ਦੇ ਦੁਆਰੇ ਖੜਕੇ ਖੜਕੇ ਖੜਕੇ। ਧੰਨ ਧੰਨ ਲੋਕ ਆਖਦੇ ਨੇ ਪੱਲਾ ਫੜ ਕੇ, ਧੰਨ ਧੰਨ ਲੋਕ ਆਖਦੇ ਨੇ ਪੱਲਾ ਫੜ ਕੇ, ਧੰਨ ਧੰਨ ਲੋਕ ਆਖਦੇ ਨੇ ਪੱਲਾ ਫੜ ਕੇ। ਹੋ ਬਾਬਾ ਲਾਲ ਜੀ ਧਿਆਨਪੁਰ ਵਸਦੇ, ਬਾਬਾ ਲਾਲ ਜੀ, ਬਾਬਾ ਲਾਲ ਜੀ ਧਿਆਨਪੁਰ ਵਸਦੇ, ਦਰਸ਼ਨ ਆਓ ਕਰੀਏ ਰਲ ਕੇ ਰਲ ਕੇ। ਪਾਰਸ ਮੁਰਾਦਾਂ ਪਾ ਲਈਏ ਉਧਰ ਮੱਲ ਕੇ, ਪਾਰਸ ਮੁਰਾਦਾਂ ਪਾ ਲਈਏ ਉਧਰ ਮੱਲ ਕੇ, ਪਾਰਸ ਮੁਰਾਦਾਂ ਪਾ ਲਈਏ ਉਧਰ ਮੱਲ ਕੇ। ਹੋ।
ਉਹ ਚੜ੍ਹ ਗਿਆ ਰੰਗ ਤੇਰੇ ਨਾਮ ਵਾਲਾ ਲਾਲ ਜੀ, ਚੜ੍ਹ ਗਿਆ ਰੰਗ ਤੇਰੇ ਨਾਮ ਵਾਲਾ ਲਾਲ ਜੀ। ਮੇਰੇ ਬਾਬਾ ਲਾਲ ਜੀ, ਲਾਲ ਦਿਆਲ ਜੀ, ਮੇਰੇ ਬਾਬਾ ਲਾਲ ਜੀ, ਲਾਲ ਦਿਆਲ ਜੀ। ਚੜ੍ਹ ਗਿਆ ਰੰਗ ਤੇਰੇ ਨਾਮ ਵਾਲਾ ਲਾਲ ਜੀ, ਮੇਰੇ ਬਾਬਾ ਲਾਲ ਜੀ, ਲਾਲ ਦਿਆਲ ਜੀ, ਲਾਲ ਦਿਆਲ। ਰਹਿਣਾ ਬੱਚਿਆਂ ਦੇ, ਓਰੇ ਓ ਬੱਚਿਆਂ ਦੇ, ਰਹਿਣਾ ਬੱਚਿਆਂ ਦੇ, ਤੁਸੀਂ ਅੰਗ ਸੰਗ ਲਾਲ ਜੀ, ਅੰਗ ਸੰਗ ਲਾਲ ਜੀ। ਤੇਰੇ ਨੱਚਦੇ ਨੇ ਮਸਤ ਮਲੰਗ ਲਾਲ ਜੀ, ਤੇਰੇ ਨੱਚਦੇ ਨੇ ਮਸਤ ਮਲੰਗ ਲਾਲ, ਉਹ ਤੇਰੇ ਨੱਚਦੇ ਨੇ ਮਸਤ ਮਲੰਗ ਲਾਲ ਜੀ।